ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕਿ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖੋ ਦੋਸਤੋ ਤੁਸੀਂ ਆ ਕੇ ਕਰਨੀ ਆ, ਜਿਹਨੇ ਪੈਸੇ ਲਾਉਣੇ ਆਗੇ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ ਵੀ ਫਲਾਣੇ ਪਿੰਡ ਇਹੋ ਜਿਹਾ ਪਸ਼ੂ ਖੜਾ ਵਾ, ਜੋ ਜਾਣਕਾਰੀ ਦਿੱਤੀ ਨਾ ਮਾਲਕ ਵੱਲੋਂ ਦਿੱਤੀ ਜਾਂਦੀ ਆ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ ਜੀ। ਅੱਜ ਦੀ ਵੀਡੀਓ 'ਚ ਬਾਈ ਕਾਕੇ ਬਰਾੜ ਦੋ ਨਗ ਸੇਲ ਆ, ਜਿਹਦੇ 'ਚ ਇੱਕ ਬਹੁਤ ਚੰਗੀ ਪਹਿਲਾ ਸੂਆ ਤੋਕੜ ਵਹਿੜ ਆ ਗਈ, ਬੋਦੀ ਵਾਲੀ ਵਹਿੜ, ਤੇ ਇੱਕ ਤੋਕੜ ਗੱਭਣ ਆ ਗਈ। ਪ੍ਰੋਪਰ ਜਾਣਕਾਰੀ ਆ ਬਾਈ ਤੋਂ ਲੈ ਲੈਂਦੇ ਆਗੇ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਦੋਵਾਂ ਵਹਿੜਾਂ ਬਾਰੇ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗੜਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਚੋ ਚੱਲੀ ਜਾਂਦਾ ਕੰਮ ਕਾਰ?
ਕੰਮ ਮੈਂ ਕਿਹਾ ਚੋਟੀ ਦਾ ਹੁਣ ਦੋ ਦੇ ਕੇ ਹੁਣੇ ਉਸ ਉਸ ਘਰੋਂ ਕੱਲ੍ਹ ਵਾਲੀਆਂ ਸਭ ਵੇਖ ਕੇ ਕੋਈ ਮਾਲ ਨਹੀਂ ਘਰੇ ਵਿਹਲੇ
ਠੀਕ ਆ, ਵੇਖ ਗਿਆ ਮਾਲ ਕੱਲ ਵਾਲੀਆਂ ਵੀ? ਅੱਛਾ, ਵਿਹਲੇ ਹੋ ਗਏ ਤਾਂ ਹੀ ਚਿੱਟੇ ਚੁੱਟੇ ਪਾ ਕੇ ਚੜਾਈ ਆ ਕਾਕੇ ਬਰਾੜ ਦੇ ਵਿੱਚ, ਚਿੱਟੇ ਪਾਏ ਝੱਗੀ ਪਾਈ ਆ।
ਬਾਈ ਆਉਣਾ ਫਿਰ ਯਾਰ। ਕਿਰਪਾ ਦਾਤੇ ਦੀ ਸਾਰਿਆਂ ਤੇ ਰੱਖੇ ਮੇਰੇ ਭੈਣ ਭਰਾਵਾਂ ਤੇ, ਮਹਾਰਾਜ ਵਾਹਿਗੁਰੂ ਸਭ ਤੇ ਰੱਖੇ।
ਹਾਂਜੀ ਹਾਂਜੀ ਬਈ, ਸਾਫ਼ ਕੰਮ ਆ ਯਾਰ, ਵਧੀਆ ਚੱਲਦਾ ਬਾਈ।
ਹਾਂਜੀ, ਸਾਫ ਸੁਥਰਾ ਕੰਮ ਕਰੋ, ਕਿਸੇ ਦਾ ਮਨ ਨਾ ਦੁਖੀ ਕਰੋ, ਨਹੀਂ ਕੰਮ ਨੂੰ ਛੱਡ ਦੋ, ਵੈਸੇ ਹੀ ਆਪਾਂ ਤਾਂ ਪਾਪੀ ਹੈ ਯਾਰ ਉਹੋ ਜਿਹੇ ਕੰਮ ਨੂੰ, ਕਿਉਂਕਿ ਸੁਬਾਹ ਚੋਣੇ ਹੁੰਦੇ ਪਸ਼ੂ।
ਹਾਂਜੀ ਹਾਂਜੀ, ਸਹੀ ਗੱਲ ਹੈ। ਮੁੜ ਕੇ ਜੇ ਆਤਮਾ ਦੁਖੀ ਹੋ ਗਈ ਫਿਰ ਕੀ ਫਾਇਦਾ ਕੰਮ ਕੀਤੇ ਦਾ ਬਾਈ। ਹਾਂਜੀ
ਕਿਸੇ ਦੇ ਭੈਣ ਜੀ ਦੇ ਥਾਂ ਥਾਂ ਲੱਤ ਮਾਰ ਗਈ ਨਿਆ, ਜੇ ਨਾਗਰ ਰੱਬ ਮੌਤ ਹੋ ਜੇ ਤੇ ਆਪਾਂ ਜੇ ਪਾਰ ਨੂੰ ਕਰਨ ਦਾ ਘਰ ਪੱਟਿਆ ਗਿਆ ਕਿ ਨਹੀਂ?
ਹਾਂਜੀ ਹਾਂਜੀ, ਸਹੀ ਗੱਲ ਆ ਬਾਈ।
ਸੱਚ ਦੱਸ ਕੇ ਦੋ ਬਾਈ, ਛੜ ਮਾਰਦੀ ਹੈ ਜਾਂ ਨਹੀਂ ਮਾਰਦੀ।
ਹਾਂ,
ਕਈ ਬੰਦੇ ਟੀਕੇ ਲਵਾ ਕੇ ਚਵਾਉਂਦੇ, ਆਪਦੇ ਘਰੇ ਪੈਸੇ ਲੈ ਲਏ ਤੇ ਯਾਰ ਅਗਲੇ ਦਾ ਜ਼ਿੰਮੇਵਾਰ ਕੌਣ?
ਅੱਛਾ,
ਉੱਤੋਂ ਕੈਮਰੇ ਚੱਲਦੇ ਪਰਮਾਤਮਾ ਦੇ ਚੌਵੀ ਘੰਟੇ।
ਸਹੀ ਗੱਲ ਆ,
ਜੇ ਆਪਣਾ ਜਵਾਕ ਮਰ ਗਿਆ ਉਹ ਬਖਸ਼ਿਆ ਵੀ, ਰੱਬ ਨੇ ਤਾਂ ਨਹੀਂ ਬਖਸ਼ਣਾ। ਹੁਣ ਤਾਂ ਨਾਲੇ ਤਜਰਬਾ ਛੇਤੀ ਵਿਖਾਉਂਦਾ ਮਹਾਰਾਜ, ਤੇ ਜਿਹੜਾ ਠੱਗੀ ਮਾਰਦਾ ਉਹਨੂੰ ਮੇਰੀ ਅਰਦਾਸ ਹੈ, ਚਾਹੇ ਮੇਰਾ ਪਿਓ ਜਾਂ ਮੈਂ, ਉਹਨੂੰ ਤਜਰਬਾ ਵਿਖਾਉਣਾ ਚਾਹੀਦਾ ਪਰਮਾਤਮਾ ਨੂੰ।
ਸਹੀ ਗੱਲ ਆ। ਅੱਛਾ, ਉਹ ਤਾਂ ਮਾਰ ਦਿੰਦੇ ਬਾਈ, ਠੱਗੇ ਮਾਰ ਵੇਂਦੇ ਵੇਂਦਾ।
ਬਾਈ ਜੀ ਇਹ ਕੰਮ ਛੱਡ ਦਿਓ, ਇਹ ਕੰਮ ਝੂਠ ਵਾਲਾ ਨਹੀਂ ਹੁੰਦਾ। ਝੂਠ ਇੱਕ ਵਾਰ ਵੱਜੂਗਾ, ਦੋ ਵਾਰ ਵੱਜੂਗਾ, ਚੌਥੇ ਛਿੱਤਰ ਪੈਣੇ ਤੀਜੀ ਵਾਰ।
ਸਹੀ ਗੱਲ ਹੈ। ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਹੈ ਜੀ।
ਹਾਂਜੀ
ਹਾਂ, ਇੱਕ ਮੈਂ ਸ਼ੁਰੂ ਕਰ ਲਿਆ ਡੱਬੀ ਵੈੜ ਦਾ, ਵੈੜਾ ਬਹੁਤ ਚੰਗੀ ਆ ਜਾਤ ਲਗਾ।
ਵਹਿੜਾ ਯਾਰ ਬਾਈ, ਜਦੋਂ ਮੇਰੇ ਭੈਣ ਭਰਾ ਹੀ ਮੈਂ ਫੋਨ ਤੇ ਪਤਾ ਕੀ ਹੁਣ ਲੋਕ ਦਾ ਇੰਨਾ ਮਾਲ ਕਿੱਧਰ ਜਾਂਦਾ।
ਹਾਂਜੀ,
ਹੁਣ ਮੈਂ ਤੁਹਾਨੂੰ ਵੀ ਕਹਿੰਦਾ ਵੀ ਤੁਸੀਂ ਮੈਨੂੰ ਵਹਿੜਾ ਵੇਚਣ ਦੇ ਬਾਬਤ, ਮੈਂ ਹੁੰਦੀ ਕੋਈ ਗਾਂ ਹੁੰਦੀ ਹੈ, ਤੋਕੜ ਗੱਭਣ ਹੁੰਦੀ ਹੈ, ਕਾਟੂ ਮਾਲ ਬਿਲਕੁਲ ਨਹੀਂ ਲਿਆ ਨਾ ਜ਼ਿੰਦਗੀ ਦੇ ਵਿੱਚ ਨਾ ਲੈਣਾ।
ਠੀਕ ਹੈ ਜੀ। ਹਾਂਜੀ, ਹਾਂ, ਸਾਫ ਪਸ਼ੂ ਦਿਆ ਕਰੋ।
ਤੇ ਮਤਲਬ ਕਿ ਮੈਨੂੰ ਬਈ ਸੰਪਰਕ ਕਰਿਆ ਕਰੋ। ਤੁਹਾਨੂੰ ਮੇਰਾ ਨੰਬਰ ਤਾਂ ਪਤਾ ਹੀ ਹੈ, ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ, WhatsApp ਚੱਲਦਾ ਆਨਲਾਈਨ।
ਠੀਕ ਹੈ ਜੀ।
ਤੇ ਨਾਲ ਜਿਹੜੀ ਗੱਡੀ ਦੇ ਪੈਸੇ ਸਹੀ ਹੋਵੇ, ਥਾਂ 'ਚ ਨੁਕਸ ਨਾ ਹੋਵੇ, ਨੁਕਸ ਨੂੰ ਦੱਸ ਕੇ ਦਿਓ ਵੀ ਕਾਕੇ ਆਹ ਨੁਕਸ ਹੈ, ਮੈਂ ਉਹਦਾ ਹੱਲ ਕਰਾਂ ਜਾਂ ਮੈਂ ਨਾ ਲਵਾਂ, ਦੱਸ ਕੇ ਦਿਓ।
ਦੱਸ ਕੇ ਦਿਓ, ਆਪਾਂ ਗਾਂਹ ਦੱਸ ਕੇ ਦੇ ਦਿਆਂਗੇ। ਠੀਕ ਹੈ ਜੀ, ਜੇ ਦੱਸ ਕੇ ਦਈਏ ਗਾਂਹ।
ਜਿਵੇਂ ਮੈਂ ਮਤਲਬ ਕਿ ਦੁੱਧ ਨੂੰ ਚਿੱਟਾ ਤੁਹਾਡੇ ਮੂਹਰੇ ਪਿਆ ਲੰਮਾ ਤੇ ਬਾਈ ਆ ਆਏ ਆਏ ਆ ਮੇਰਾ ਪਸ਼ੂ ਮੋੜੋ ਸਕਰੀਨ ਤੇ, ਫਿਰ ਮੈਨੂੰ ਕਿਹਾ ਯਾਰ ਕਾਕੇ ਤੂੰ ਸਕਰੀਨ ਤੇ ਕੀ ਕਹਿੰਦਾ ਸੀ ਤੇ ਯਾਰ ਕੀ ਨਿਕਲਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਆ,
ਠੀਕ ਹੈ ਬਾਈ, ਆਹ ਨਾ ਮਤਲਬ ਸਾਢੇ ਤਿੰਨ ਦੀ ਗੱਭ ਹੈ, ਚੈੱਕ ਪਾਸ ਪੁੱਛੀ ਦੂਜੇ ਬਾਈ ਜੀ ਚੈੱਕ ਕਰਾ ਕੇ ਤੋਂ ਮੈਂ ਚੈੱਕ ਕਰਾ ਕੇ ਲਿਆਇਆ।
ਠੀਕ, ਗਾਰੰਟੀ। ਠੀਕ ਹੈ ਜੀ, ਚੈੱਕ ਕਰਾ ਕੇ ਨਹੀਂ, ਚੈੱਕ ਕਰਾ ਕੇ ਦੇਣੀ ਗਾ।
ਹਾਂਜੀ, ਅੱਠ ਲੀਟਰ ਦੁੱਧ ਦਾ ਕੰਡੇ ਵਾਲਾ ਜਿਹੜੀ ਦਊਂਗਾ ਸੱਤ ਕੰਡੇ ਵਾਲਾ।
ਠੀਕ ਹੈ ਜੀ, ਠੀਕ ਆ,
ਵੇਖ ਬੈਠ ਕਿੰਨੀ ਦੂਜੇ ਸੂਏ ਪ੍ਰੈਗਨੈਂਟ ਆ, ਸਾਢੇ ਤਿੰਨ ਮਹੀਨੇ ਦੀ।
ਠੀਕ ਹੈ ਜੀ। ਕੱਢ ਲਈ ਬਈ ਮਾੜੀ ਜਿਹੀ ਬਾਹਰ ਨੂੰ।
ਲਓ ਵੀ ਦੋਸਤੋ, ਐਚ ਐਮ ਨਾਲ ਦੀ ਫੁੱਲ ਵੱਡੀ ਵੈੜ ਆ, ਜਾਤ ਬੀੜ ਬਹੁਤ ਆ ਗਈ। ਪਲੂਣ ਵੱਛੀ ਸੂਈ ਵੀ ਦੂਜੇ ਲਈ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਗਈ। ਬਾਈ ਕਰਾ ਕੇ ਲਿਆਇਆ ਵਾ, ਤੁਸੀਂ ਆਪਦੀ ਕਰਾ ਕੇ ਲੈ ਜਾਣੀ ਆ। ਸਾਢੇ ਤਿੰਨਾਂ ਮਹੀਨਿਆਂ ਦੀ, ਜੇ ਦੁੱਧ ਕੰਡੇ ਵਾਲਾ ਵਾ ਸੱਤ ਕਿੱਲੋ ਆ, ਦੋ ਟਾਈਮ ਚਾਰ ਟਾਈਮ ਤੇ ਚੋਲੋ ਹੋਊਗਾ ਅੱਠ। ਤੁਹਾਨੂੰ ਪਤਾ ਬਾਈ ਕਿੱਲੋ ਘੱਟ ਹੀ ਕਹਿੰਦਾ ਵਾ। ਵਜਨ ਵਜਨ ਬਹੁਤ ਆ, ਹਵਾਨਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਵਾ, ਕੋਈ ਟੁੱਟਮਾ ਲਮਕਵਾ ਹਵਾਨਾ ਨਹੀਂਗਾ। ਤੇ ਵੇਖ ਸਕਦੇ ਹੋ ਜੀ, ਇਹ ਤਾਂ ਅੱਜ ਮੌਸਮ ਖਰਾਬ ਆ, ਤੁਸੀਂ ਵੇਖ ਸਕਦੇ ਹੋ, ਨਵਾਏ ਨੁਵਾਏ ਨਹੀਂ ਪਸ਼ੂਗੇ। ਜੇ ਇਹ ਨਵਾਈਆਂ ਹੁੰਦੀਆਂ ਵਹਿੜਾਂ, ਲੈ ਚੱਲ ਬਾਈ, ਤਾਂ ਚਮਕਣੀਆਂ ਸੀਗੀਆਂ। ਚਾਰ ਹੀ ਥਣ ਆ, ਕੋਈ ਫੋਟ ਨਹੀਂ ਗੀ, ਛਾਂਗ ਨਹੀਂ ਗੀ। ਚੰਗੀ ਵਹਿੜ ਆ, ਫੁੱਲ ਵਜਨ ਵਾਲੀ, ਗੱਬ ਵਾਲੀ। ਬਾਕੀ ਬਾਈ ਕੋਲ ਨਾ ਟੀਮ ਚ ਡੇਲੀ ਮਾਲ, ਡੇਲੀ ਵੀਡੀਓ ਪੈਂਦੀ ਆ, ਕੋਈ ਵੀਡੀਓ ਤੋਂ ਬਗੈਰ ਹੀ ਮਾਲ ਵਿਕ ਜਾਂਦਾ ਵਾ। ਰੋਜ਼ ਪੰਜ ਸੱਤ ਦਸ ਨਾਗ ਆਉਂਦੇ ਆ, ਵਿਕ ਜਾਂਦੇ ਆ। ਉਦੋਂ ਨੂੰ ਜਦੋਂ ਵੀਡੀਓ ਬਣਵਾਏ ਆਉਣਾ ਵਾ, ਉਦੋਂ ਨੂੰ ਦੋ ਇੱਕ ਦੋ ਰਹਿ ਜਾਂਦੇ ਹੈਗੇ। ਮੇਰੇ ਹੁਣ ਤੋਂ ਪਹਿਲਾਂ ਪਹਿਲਾਂ ਸਾਰਾ ਮਾਲ ਵਿਕ ਜਾਂਦਾ।
ਕਿਉਂ ਬਾਈ ਸੋਨੀ ਬਾਈ, ਹੁਣ ਤੂੰ ਵੀ ਮਲੀਮੀ ਕਰਦਾ, ਤੂੰ ਤੋਂ ਤਨਖਾਹ ਵੀ ਲੈਣੀ ਹੈ, ਹਰ ਵਾਰ ਤੈਨੂੰ ਚੌਵੀ ਘੰਟੇ ਪਾਈ ਆ।
ਹਾਂਜੀ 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 ਹਾਂਜੀ।
ਇਹਨਾਂ ਮਤਲਬ ਨਹੀਂ ਹੁੰਦਾ ਬੰਦਾ ਫਿਰ ਉਹਦੀ ਉਹਦੇ ਫਿੱਟ ਹੁੰਦਾ, ਬਚਵਾ ਕੇ ਵੇਚ ਦਿੰਦੇ ਆ।
ਠੀਕ ਹੈ ਜੀ।
ਉਹਨੂੰ ਕਹਿੰਦੇ ਘਰੇ ਬੰਨ ਜੀ ਨੁਕਸ ਹੋਇਆ।
ਹਾਂਜੀ ਹਾਂਜੀ।
ਬਾਈ ਚਾਲੀ ਹਜ਼ਾਰ ਰੁਪਏ ਦਊਂਗਾ, ਸੌ ਰੁਪਏ ਰੁਪਈਆ ਮਾਨਤਾ ਉਹ ਅੱਠ ਲੀਟਰ ਦੁੱਧ ਕੰਡੇ ਵਾਲਾ।
ਠੀਕ ਹੈ ਜੀ।
ਕਹੂੰ ਸੱਤ ਜੋ ਚੋਂਗੇ ਜੋਕੂਗੇ ਫਿਰ ਮੈਨੂੰ ਕਹੂੰ ਕਾਕਾ ਸੱਚਾ।
ਆ ਡੱਬੇ ਮਾਰ ਕੇ ਲਿਆਓ ਅਗਲਾ ਫਿਰ ਉਹਦੇ ਬਾਈ ਇਹ ਡੱਬੇ ਮਾਰ ਕੇ ਲਗਾਏ ਆ।
ਜਿਹੜੀ ਵੀਡੀਓ ਤੇ ਡੱਬੇ ਮਾਰ ਕੇ ਦੇਊਂਗਾ, ਆਪਦਾ ਲੀਟਰ ਤੇ ਡੱਬੇ ਲਿਆ, ਆਪਦਾ ਲੀਟਰ ਹੋਵੇ ਤੇ ਆਪਦੀ ਬਾਲਟੀ ਤੇ ਡਾਕਟਰ ਵੀ ਆਪਦਾ ਹੋਵੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਢੇ ਤਿੰਨ ਮਹੀਨੇ ਦੀ ਪ੍ਰੈਗਨੈਂਟ ਹੈ
ਠੀਕ ਆ। ਲਓ ਵੀ ਦੋਸਤੋ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਗਈ। ਚਾਰ ਹੀ ਥਣ ਆ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ, ਤੇ ਵੇ ਠੰਡੀ ਸੀਲ ਆ ਗਈ। ਜੇ ਇਹ ਨਵਾਈ ਹੁੰਦੀ ਤਾਂ ਕਬੂਤਰ ਵੀ ਚਮਕਣੀ ਸੀਗੀ, ਪਰ ਮੌਸਮ ਖਰਾਬ ਕਰਕੇ ਨਵਾਈ ਨਹੀਂ।
ਬਾਈ ਜੀ। ਮੌਸਮ ਖਰਾਬ ਕਰਕੇ ਨਵਾਉਣ ਨੂੰ ਚੱਡਾ ਲਾਲ ਲਾਲ ਨਿਕਲਿਆ ਹੁੰਦਾ, ਸੋਹਣੀ ਦੁੱਬੀ ਲੱਗੀ ਸੀ, ਕਿਉਂਕਿ ਹੁਣ ਗਲੀ ਕਿੰਨੀ ਨਵਾਈ ਹੈ ਇੱਕ ਮੌਸਮ ਦਾ।
ਹਾਂ, ਬਾਕੀ ਬਾਈ ਦੁੱਧ ਨਹੀਂ ਦੁੱਧ ਦੇਣਾ ਵਾ, ਨਵਾਈ ਨਾਲ ਦੁੱਧ ਨਹੀਂ ਦੇਣਾ ਵਾ।
ਬਾਕੀ ਹੀਰੇ ਤੇ ਮੋਤੀ ਦਾ ਬਾਈ ਜਵਾਹਰ ਪੈਂਡੂਆਂ ਤੇ ਬਾਈ ਜਗਦੇ ਆ।
ਹਾਂਜੀ ਹਾਂਜੀ। ਚਾਲੀ ਹਜ਼ਾਰ ਚੋਂ ਛੋਟ ਛੱਪਾ ਜ਼ਰੂਰ ਹੋ ਜਾਊਗਾ, ਜਮਾਂ ਜਾਇਜ਼ ਮੁੱਲ ਹੈਗਾ। ਨਹੀਂ ਲੋਕੀ ਪੰਤਾਲੀ ਪੰਜਾਹ ਹਜ਼ਾਰ ਮੁੱਲ ਕਰਦੇ ਆ ਜੀ ਵਹਿੜ ਦਾ। ਤਿਆਰ ਹੀ ਵਹਿੜ ਤੁਹਾਨੂੰ ਪਤਾ ਵੀ ਕਿੱਥੇ ਵਿਕਣੀ ਹੈ। ਇਹ ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਹੈਗਾ, ਜਾਤ ਬਰੀਡ ਬਹੁਤ ਆ ਗਈ। ਹਾਂਜੀ ਬਾਈ, ਦੋ ਨੰਬਰ ਤੇ ਜੀ।
ਦੋ ਨੰਬਰ ਤੇ ਮੰਨ ਕੇ ਮੰਨ ਕੇ ਚਲੋ ਪਚਾਸੀ ਪਰਸੈਂਟ ਕ੍ਰੋਸ ਆ ਇਹ।
ਠੀਕ ਹੈ ਜੀ।
ਚੌਦਾਂ ਲੀਟਰ ਬਾਈ ਨੈਟ ਦੁੱਧ ਕੰਡੇ ਵਾਲਾ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਇਹਦਾ ਮੁੱਲ ਇਕਤਾਲੀ ਹਜ਼ਾਰ ਹੈ ਤੇ ਚਲੋ ਉਹ ਕਹਿੰਦੇ ਬਣੀ ਆ ਮਹੀਨੇ ਮਹੀਨੇ ਦੀ, ਮੈਂ ਨਹੀਂ ਕਹਿੰਦਾ, ਜਿਹਦਾ ਹੱਥ ਪੈਂਦਾ ਹੋਵੇ ਫਿਰ ਤਾਂ ਹੈ।
ਠੀਕ ਆ। ਹਾਂ, ਸੂਆ।
ਸੂਆ ਪਹਿਲਾ ਪਹਿਲਾ ਸੂਆ।
ਠੀਕ ਹੈ ਜੀ। ਠੀਕ ਹੈ ਜੀ। ਕੱਦ ਘੜ ਬਹੁਤ ਆ ਵਹਿੜ ਦਾ।
ਹਾਂਜੀ, ਕੱਦ ਕਾਠ ਯਾਰ ਵਹਿੜ ਦੰਦਾਂ ਦੇ ਵਿੱਚ ਜਵਾਨ ਵੀ ਨਹੀਂ ਹੋਈ ਬੱਚੀ ਦੀ, ਮਤਲਬ ਕਿ ਜਿੰਨੇ ਵੀ ਅੰਗ ਆ ਵੇਖ ਇੱਧਰ।
ਠੀਕ ਹੈ ਜੀ। ਠੀਕ ਹੈ ਜੀ।
ਇਕਤਾਲੀ ਹਜ਼ਾਰ ਰੁਪਏ ਦਾ ਰੇਟ ਹੈ ਜੀ।
ਠੀਕ ਆ।
ਚੌਦਾਂ ਲੀਟਰ ਦੁੱਧ ਆ, ਆਪਦੀ ਸੰਭਾਈ ਨਾਲ ਜਿੱਥੋਂ ਮੈਂ ਲਿਆ ਸਮਾਈ ਉਹਨਾਂ ਦੀ ਉਹੋ ਜਿਹੀ ਸੀ, ਦੋ ਢਾਈ ਕਿਲੋ ਦੁੱਧ ਤਿੰਨ ਹੋ ਤਿੰਨ ਨਹੀਂ ਦੋ ਤਾਂ ਵਧੂਗੀ।
ਅੱਛਾ। ਠੀਕ ਹੈ ਜੀ। ਠੀਕ ਹੈ ਜੀ। ਪਰ ਅੱਜ ਅੱਜ ਹੀ ਮਾਲ ਆਇਆ ਹਜੇ, ਕੋਈ ਕਿੱਲੋ ਖੰਡ ਘੱਟ ਜਾਂਦਾ ਵਾ।
ਹਾਂਜੀ, ਗਾਰੰਟੀ ਦਊਂਗਾ। ਮਾਲ ਆਇਆ, ਮਾਲ ਹੋ ਜੇ ਸਾਨੂੰ ਘਰ ਦਾ ਪਤਾ ਲੱਗ ਜਾਂਦਾ, ਅਸੀਂ ਸਾਰਾ ਕੁਝ ਜਾਣਦੇ, ਸਾਰਾ ਕੁਝ ਕਰਕੇ ਲਿਆਉਣੇ ਆ, ਅਸੀਂ ਤਾਂ ਹੀ ਸਕਰੀਨ ਤੇ ਬੋਲਦੇ ਹਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੱਚ ਬੋਲਣਾ, ਝੂਠ ਨਹੀਂ ਬੋਲਣਾ। ਦੋ ਡੰਗ ਮੈਂ ਘਰੇ ਚਵਾ ਕੇ ਡੱਬੇ ਮਾਰ ਕੇ ਫੇਰ ਦੇਣੀ, ਚਵਾਈ 'ਚ ਕੋਈ ਨੁਕਸ ਹੋਵੇ ਤਾਂ ਵੀ ਤੇਲ ਦੇ ਪੈਸੇ ਦਊਂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇਰਾਂ ਕਿੱਲੋ ਖੁੱਲ੍ਹਾ ਮੰਨ ਲਵੇ ਅਗਲਾ।
ਤੇਰਾਂ ਲੀਟਰ ਦਾ ਯਾਰ ਹੁਣੇ ਮੈਂ ਬਗੈਰ ਹੀ ਭੇਜ ਦਿੰਦਾ ਮੈਂ ਸਟਾਮ ਤੇ ਲੈ ਕੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਿਲੋ ਘੱਟ ਦੱਸਣਾ ਇਹ ਹੁੰਦਾ ਹੁੰਦਾ ਤਾਂ ਕਈਆਂ ਥੱਲੇ ਦੋ ਕਿਲੋ ਚਾਰ ਕਿਲੋ ਦਸ ਦੇ ਦਸ ਕਿਲੋ ਆ, ਉਹ ਦੁੱਧ ਕਿਵੇਂ ਹੋਊਗਾ ਪੂਰਾ?
ਠੀਕ ਹੈ ਜੀ। ਉਹ ਗਲਤ ਗੱਲ ਆ ਗਈ, ਮਾੜੀਆਂ ਗੱਲਾਂ ਨੇ।
ਆਪਾਂ ਵੱਧ ਜੇ ਚੌਦਾਂ ਦਾ ਤੇਰਾਂ ਦੱਸਣਾ, ਜੇ ਮਤਲਬ ਅੱਠ ਦਾ ਸੱਤ ਦੱਸਣਾ, ਉਹਨੇ ਚੋਣੀ ਆ ਮਿਲਣੀ ਆ, ਫੇਰ ਕਹੂਗਾ ਸ਼ਾਬਾਸ਼, ਫੇਰ ਸ਼ਾਬਾਸ਼ ਮਿਲਣੀ ਬਾਈ।
ਫੇਰ ਦੱਸਣਾ ਆਪਾਂ। ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ ਆ ਬਾਈ। ਫੇਰ ਬਾਈ ਨਾ ਮਾਰੋ, ਇਹ ਵਿਕਦਾ ਨਹੀਂ ਤਾਂ ਮਾਲ ਨਾ ਵੇਕੇ, ਪਰ ਜੇ ਗਲਤ ਕਵੇਂ ਤਾਂ।
ਮਾਲ ਬਾਈ ਹੁਣ ਬਾਈ ਜੀ ਲੋਕ ਜਿਹੜੇ ਮੇਰੇ ਭੈਣ ਭਰਾ ਆਪਾਂ ਨੂੰ ਵਹਿੰਦੇ ਆ,
ਹਾਂਜੀ।
ਜਾਂ ਜਿਹੜੇ ਲੈ ਗਏ ਆ ਪਸ਼ੂ।
ਇਹਨਾਂ ਨੂੰ ਆਪ ਦੀ ਜੱਜਮੈਂਟ ਚਾਹੀਦੀ ਹੈ ਵੀ ਜਿਹੜੇ ਪਿੰਡ ਵੜਦੇ ਜਾਂਦੇ ਜਾਂਦੇ ਬੁੜੀਆਂ ਦਾ ਪਤਾ ਲੱਗ ਜਾਂਦਾ ਘੀਰਿਆਂ ਤੋਂ ਤੇ ਪਾਥੀਆਂ ਤੋਂ ਕਿੰਨੇ ਹਿੰਮਤ ਨੇ, ਇਹਨਾਂ 'ਚ ਹਿੰਮਤ ਕਿੰਨੀ ਕੁ ਹੈ, ਕਿੰਨੀਆਂ ਪਾਥੀਆਂ ਪਈਆਂ, ਕਿੰਨੇ ਘੀਰੇ ਪਏ ਆ ਲੱਗੇ।
ਹਾਂਜੀ ਹਾਂਜੀ ਠੀਕ ਠੀਕ ਹੈ ਜੀ, ਠੀਕ ਹੈ ਜੀ।
ਇਹਨਾਂ ਨੂੰ ਜੱਜਮੈਂਟ ਆਪ ਨੂੰ ਚਾਹੀਦੀ ਵੀ ਇੰਨੇ ਪੈਸੇ ਕਾਕਾ ਦੂਜੀ ਵਾਰ ਤਾਂ ਸਕਰੀਨ ਤੇ ਆਉਂਦੀ ਨਹੀਂ ਵੇਟ।
ਹਾਂਜੀ, ਇੱਕ ਵਾਰੀ ਪੈ ਗਈ, ਮੁੜ ਕੇ ਦੁਬਾਰਾ ਨਹੀਂ।
ਕਿਸੇ ਦੇ ਮਗਰ ਲੱਗਣ ਤੋਂ ਜਿਹੜਾ ਬੰਦਾ ਕਿਸੇ ਦੇ ਮਗਰ ਲੱਗਦਾ ਉਹ ਬੰਦਾ ਖਤਮ ਹੈ।
ਅੱਜ ਤਸੱਲੀ ਕਰਕੇ ਲਓ ਆਪਦੀ।
ਆਪਦੇ ਦਿਮਾਗ ਤੋਂ ਕੰਮ ਲਓ, ਅੱਖਾਂ ਨਾਲ ਮਤਲਬ ਕਿ ਵੇਖੋ ਤੇ ਕੰਨਾਂ ਨਾਲ ਗੱਲ ਸੁਣੀ ਉਹ ਕਰੋ, ਦੂਜੀ ਨਾ ਕਰੋ, ਕਿਸੇ ਬੰਦੇ ਮਗਰ ਨਾ ਲੱਗੋ ਕਿਸੇ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਆਪਾਂ ਉਹਦੇ ਪ੍ਰੂਫ ਦਿਖਾਇਆ ਵੀ ਵੀਡੀਓ, ਬੰਦੇ ਆਏ ਚੋਈਆਂ, ਬੰਦੇ ਪੂਰੇ ਖੁਸ਼ ਹੋ ਕੇ ਬੰਦੇ ਗਏ, ਵਧੀਆ ਯਾਰ।
ਪ੍ਰੂਫ ਬਈ ਮੈਂ ਪ੍ਰੂਫ ਵਿਖਾ ਕੇ ਤੁਰਿਆ ਕਰਨਾ ਹੁਣ, ਮੈਂ ਪ੍ਰੂਫ ਵਿਖਾ ਕੇ ਚੱਲਾਂ ਹੁਣ।
ਠੀਕ ਆ,
ਆਪਦੀ ਮਤਲਬ ਸਫਾਈ, ਬੰਦਾ ਮੂਹਰੇ ਆਊਗਾ ਉਹਨੂੰ ਸੱਦ ਕੇ ਉਹਨੂੰ ਖਿਲਾਉਣ ਲੱਗੇ ਉਹਨੂੰ ਵੀਡੀਓ ਬਣਾ ਕੇ ਭੇਜਿਆ ਕਰੋ ਤੁਹਾਨੂੰ।
ਠੀਕ ਆ, ਮੈਨੂੰ ਪਤਾ ਕਰੀ ਕੋਈ ਨਹੀਂ, ਜੇ ਆਇਆ ਤਾਂ ਮੈਂ ਆ ਜਾਇਆ ਕਰੂੰਗਾ।
ਮੈਂ ਹਾਂਜੀ
ਚੋ ਤੋਰੀ ਬਾਈ ਬੈਠ ਖੋਲ ਕੇ। ਲਓ ਵੀ ਦੋਸਤੋ, ਪਹਿਲਾ ਸੂਆ ਬਾਈ ਦੱਸਦਾ ਵੀ ਥੋੜੇ ਟਾਈਮ ਦੀ ਸੂਈ ਹੋਊਗੀ ਤੇ ਦੁੱਧ ਚੌਦਾਂ ਕਿਲੋ, ਪਰ ਤੁਸੀਂ ਤੇਰਾਂ ਹੀ ਚੋਣਾ ਵਾ ਤੇ ਤੁਹਾਡਾ ਤੇਰਾਂ ਤੇ ਕਰਨਾ ਬਾਈ ਨਾਲ। ਤੇਰਾਂ ਕਿਲੋ ਕੰਡੇ ਵਾਲਾ ਫੁੱਲ ਵੱਡਾ ਕੱਦ ਆ, ਵਜਨ ਬਹੁਤ ਆ, ਬਰੀਡ ਬਹੁਤ ਆ, ਤੁਸੀਂ ਵੇਖ ਸਕਦੇ ਹੋ। ਨਿੱਕਾ ਕੰਨ, ਬੋਦੀ ਵਾਲੀ ਵਹਿੜ, ਥੋੜਾ ਕ੍ਰੋਸ ਅੰਗ ਆ। ਬਾਕੀ ਤੁਸੀਂ ਵੇਖ ਲਓ ਬਈ ਐਡਾ ਕੱਦ ਕਾਠ ਤੇ ਫਟਿੰਗ ਵਾਲਾ ਹਵਾਨਾ, ਇਹੋ ਜਿਹਾ ਥਣ ਹਵਾਨਾ ਕਿਸੇ ਕਿਸੇ ਨੂੰ ਲੱਗਿਆ ਹੁੰਦਾ ਵਾ।
ਥਾਂ ਥਾਂ ਵੇਖ ਲਓ ਚੋ ਚੋ
ਉਹਦੇ ਚੌਦਾਂ ਪਰ ਤੇਰਾਂ ਮੰਨ ਲਿਓ। ਗੁਲਾਬੀ ਥਣ, ਹੱਥੀ ਚੁਆਈ ਵਾਲਾ, ਬਹੁਤ ਸੋਹਣਾ ਮੁੱਠੀ ਵਾਲਾ। ਆਪਾਂ ਵੇਖਦੇ ਨੀ ਮੇਲੇ ਬੜਾ ਉਹ ਜਿਹਾ ਥਣ ਲੱਗਿਆ ਹੋਇਆ ਵਾ। ਲੈ ਚੱਲ ਬਾਈ,
ਆ ਮੂੰਹ ਖਾਵੇ ਨਾਲੇ ਕੱਦ ਦਾ ਵੇਖ ਲਓ ਉਹਨੂੰ ਕਿ ਵੀ ਬੰਦੇ ਦੇ ਕੋਲੋਂ ਪਤਾ ਲੱਗ ਜਾਂਦਾ।
ਹਾਂ ਫੇਸ ਕੁਆਲਿਟੀ ਚੈੱਕ ਕਰ ਲਓ। ਹਾਂ ਕੱਦ ਕਾਠ ਵੇਖ ਲਓ, ਬਾਈ ਦਾ ਕੱਦ ਵੇਖ ਲਓ ਤੇ ਬਾਈ ਦਾ ਕੱਦ ਵੇਖ ਲਓ। ਫੁੱਲ ਵੱਡੀ ਆ, ਕੋਈ ਨਿੱਕੀ ਜਿਹੀ ਨਹੀਂ ਗੀ। ਮੇਨ ਗੱਲ ਆ ਬਈ ਲੇਵਾ ਲੱਪਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਵਾ, ਟੁੱਟਮਾ ਲਮਕਵਾਣੇ ਭਲਾ ਦਸ ਸੂਏ ਚੋਲਿਓ, ਦੋਨਾਂ ਵਹਿੜਾਂ ਦੇ ਲੇਵੇ ਆਈਂ ਰਹਿਣੇ ਆਗੇ। ਨਵਾਂ ਹਾਣ ਆ, ਪਹਿਲਾ ਸੂਆ ਵਾ, ਉਹ ਦੰਦਾਂ ਚ ਹੋਵੇ, ਪਰ ਤੁਸੀਂ ਜਵਾਨ ਮੰਨੋ, ਜਵਾਨ ਹੋਈ ਆ ਹਜੇ। ਬਾਈ ਕਹਿੰਦਾ ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਗੁਲਾਬੀ ਥਾਣਾ, ਕੱਦ ਫੁੱਲ ਵੱਡਾ ਵਾ।
ਕੱਦ ਕੱਦ ਬਹੁਤ ਜ਼ਿਆਦਾ
ਤੁਸੀਂ ਵੀ ਜਿਹੜਾ ਕੱਦ ਵੱਡਾ ਤਾਂ ਵੱਡੇ ਹੀ ਕਹਿੰਦਾ ਮੈਂ, ਜੇ ਛੋਟਾ ਤਾਂ ਮੈਂ ਛੋਟਾ ਹੀ ਕਹਿੰਦਾ ਹੁੰਦਾ। ਤੁਹਾਨੂੰ ਪਤਾ ਰੂਟੀਨ 'ਚ ਵੀਡੀਓ ਪੈਂਦੀਆਂ ਬਾਈ ਦੀਆਂ। ਨੈਤੀ ਮਾਲ ਦਾ ਇਕਤਾਲੀ ਹਜ਼ਾਰ ਰੁਪਏ ਜਮਾਂ ਜਾਇਜ਼ ਮੁੱਲ ਆ, ਵਿੱਚੋਂ ਕੋਈ ਸੌ ਪੰਜਾਹ ਛੋਟ ਛੱਪਾ ਹੋ ਜਾਊਗਾ। ਬਾਕੀ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਦੁੱਧ ਜਿਹੜਾ ਇੰਨਾ ਥੱਲੇ ਦੱਸਿਆ ਬਾਈ ਦੇ ਉਹ ਹੁੰਦਾ ਜਦੋਂ ਤੁਸੀਂ ਵੇਖੀ ਵੀਡੀਓ ਵੀ ਦੇਖੀ ਆ।
ਬਾਈ ਜੀ। ਕੰਡੇ ਆਪਾਂ ਹੁਣ ਵੀ ਕਹਿੰਦੇ ਆ, ਜਿਹੜੇ ਬੰਦੇ ਨੇ ਮੈਨੂੰ ਜਮਾ ਕੇ ਵੇਖਣਾ, ਜਮਾ ਕੇ ਵੇਖੋ, ਇੱਥੇ ਆਓ ਲੰਗਿਆਂ ਨੇ ਦੁੱਧ ਚੋ ਕੇ ਤੇ ਕੰਡੇ ਤੇ ਲੀਟਰ ਮਾਰੋ ਤੇ ਕੰਡੇ ਤੇ ਚੜਾਓ, ਉਹਨਾਂ ਹੋਇਆ ਤਾਂ ਲੈ ਜਾਓ, ਨਹੀਂ ਮੈਂ ਤੁਹਾਨੂੰ ਖਰਚਾ ਗੱਡੀ ਦਾ ਚਾਹ ਕਹੇ ਦੇ ਵੀ ਤੁਸੀਂ ਆ ਜਾਓ, ਖਰਚਾ ਮੇਰਾ ਹੈ।
ਤੇ ਬਾਕੀ ਬਾਈ ਕਹਿੰਦਾ ਵੀ ਜੇ ਝੂਠ ਮਾਰਨ ਦੀ ਲੋੜ ਨਹੀਂ ਗੀ। ਹਾਂਜੀ ਠੀਕ ਆ ਜੀ, ਠੀਕ ਆ ਜੀ, ਠੀਕ ਹੈ।
ਘਰੋਂ ਤੁਰਨ ਲੱਗੇ ਕਰੋ ਕਾਕੇ ਦਾ ਖਰਚਾ ਹੈ।
ਅੱਛਾ ਠੀਕ ਆ, ਠੀਕ ਆ।
ਖਰਚਾ ਤਾਂ ਦਊਂਗਾ ਜੇ ਕੋਈ ਨੁਕਸ ਹੋਇਆ ਤਾਂ ਦੁੱਧ ਘੱਟ ਹੋਇਆ, ਹੈਲਦੀ ਚਲਦੀ ਥਾਂ ਚ ਨੁਕਸ ਹੋਇਆ, ਦੁੱਧ ਘੱਟ ਹੋਇਆ, ਐਵੇਂ ਕਹਿੰਦਾ ਤਾਂ ਗਲਤ ਗੱਲ ਹੈ।
ਹਾਂ ਜੇ ਥਣ ਚ ਕੋਈ ਉਨੀ ਹਾਂ ਹੈਲਦੀ ਜਲਦੀ ਹੋਈ। ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਜੀ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ ਤੇ ਵੀ ਸੁਣ ਲਈਆਂ ਵਾ। ਚੰਗਾ ਪਸ਼ੂ ਆ, ਥਣ ਤੇ ਉਤਰੇ ਚੈੱਕ ਕਰ ਲਓ, ਹੱਥੀ ਚੁਆਈ ਲਾ, ਬਹੁਤ ਸੋਹਣੇ ਮੁੱਠੀ ਵਾਲੇ ਥਣ ਆ, ਕੋਈ ਲੱਤ ਛੱਡਦੀ ਫੁੱਲ ਗਾਰੰਟੀ ਹੋਊਗੀ।
ਗੁਲਾਬੀ
ਜੇ ਕੋਈ ਲੱਤ ਵੀ ਮਾਰ ਜੇ ਬਾਲਟੀ ਦੇ ਵਿੱਚ, ਕਿਰਾਇਆ ਦਿਓ ਬਾਈ ਤਾਂ ਆਉਣ ਜਾਂ ਦੁੱਧ ਘੱਟ ਹੋਵੇ। ਬਹੁਤ ਚੰਗੀਆਂ ਫੁੱਲ ਜਾਤਰਾਂ, ਫੁੱਲ ਵੱਡੇ ਕੱਦ ਕਰਨੇ, ਬੋਦੀ ਵਾਲੀਆਂ ਵਾੜਾ ਦੋਨੇ ਹੀ। ਇੱਕ ਨੰਬਰ ਤੋਕੜ ਗੱਭਣ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ, ਦੁੱਧ ਅੱਠ ਕਿਲੋ ਸੱਤ ਕਿਲੋ ਚੋ ਕੇ ਲੈ ਜਾਓ, ਮੁੱਲ ਸਿਰਫ ਚਾਲੀ ਹਜ਼ਾਰ ਰੁਪਈਆ। ਦੋ ਨੰਬਰ ਤੇ ਕੁਛ ਸਮੇਂ ਸੂਈ ਵਾ ਚੌਦਾਂ ਕਿਲੋ ਪਰ ਤੇਰਾਂ ਕਿਲੋ, ਮੁੱਲ ਸਿਰਫ ਇਕਤਾਲੀ ਹਜ਼ਾਰ ਰੁਪਏ, ਜਮਾਂ ਜਾਇਜ਼ ਮੁੱਲ ਦੀਆਂ।
ਪਤਾ ਮੇਰੇ ਭੈਣ ਕਈ ਮੇਰੇ ਭੈਣ ਭਰਾ ਕਹਿੰਦੇ ਪਤਾ ਮੈਂ ਤੇਰੇ ਹੁਣ ਕਿਉਂ ਇੱਥੇ ਘਰੇ ਆਪਾਂ ਇਸ ਘਰੇ ਲਾਉਣ ਲੱਗ ਗਿਆ, ਉੱਥੇ ਕੰਮ ਚਲਾਉਣਾ ਥੋੜਾ ਥਾਂ ਭੀੜਾ, ਉਧਰ ਹੀ ਮਤਲਬ ਕਿ ਸਾਰਾ ਪ੍ਰੋਗਰਾਮ ਹੈ, ਉਹ ਥਾਂ ਉੱਚਾ ਕਰਦਾ ਮਾਲ ਬਾਹਲਾ ਇਹਦਾ ਮਗਰ ਦੋ ਫੁੱਟ ਨਹੀਂ ਮੈਂ ਉਹ ਸ਼ੈੱਡ ਚੱਕਣਾ, ਮੈਂ ਤਾਂ ਹੀ ਮਾਲ ਇੱਧਰ ਭੇਜ ਦਿੰਦਾ ਵੀ ਯਾਰ ਇੱਥੇ ਪਾ ਦਾਂਗੇ ਆਪਾਂ।
ਹਾਂ ਠੀਕ ਹੈ ਜੀ, ਉੱਥੇ ਮਾਲ ਬਾਹਲਾ ਹੋ ਜਾਂਦਾ ਉੱਥੇ। ਠੀਕ ਹੈ ਜੀ, ਠੀਕ ਹੈ ਜੀ। ਇਹ ਜਾਦੂ ਕੋਲ ਖੜਾ ਰਹਿੰਦਾ ਫਿਰ।
ਸੱਚ ਤਾਂ ਸੱਚ ਨਾਲ ਜਾਦੂ ਕੋਲ ਖੜ ਜਾਂਦਾ।
ਹਾਂ ਹਾਂ ਹਾਂ
ਹਾਂ, ਜਾਦੂ ਪੱਠੇ ਪਾਉਂਦਾ, ਆਪਾਂ ਉਹਨੂੰ ਇਹ ਪੈਸੇ ਦੇ ਦੇ ਵਿਚਾਰੇ ਨੂੰ, ਸਾਂਭ ਸੰਭਾਲ ਦਾ ਲੈਣ ਦੇਣ ਚੱਲਦਾ ਜਾਦੂ ਦਾ ਆਪਣਾ।
ਠੀਕ ਹੈ ਜੀ। ਬਾਕੀ ਜਾਦੂ ਤੇਰਾ ਲੈਣ ਚੱਲਦਾ ਨਾ। ਠੀਕ ਹੈ ਜੀ, ਬਸ ਠੀਕ ਹੈ ਬਾਈ।
ਹਾਂਜੀ ਬਹੁਤ ਬਹੁਤ ਧੰਨਵਾਦ ਬਾਈ ਮੇਰੇ ਭੈਣ ਭਰਾਵਾਂ ਦਾ, ਵੇਖਣ ਵਾਲਿਆਂ ਦਾ ਬਹੁਤ ਦਿਲ ਤੋਂ ਸ਼ੁਕਰੀਆ ਕਰਦਾ, ਧੰਨਵਾਦ ਕਰਦਾ।
ਠੀਕ ਹੈ ਜੀ। ਠੀਕ ਠੀਕ ਹੈ। ਲਓ ਜਦੋਂ ਸਾਰੇ ਦਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਬਾਈ ਨਾਲ ਗੱਲਬਾਤ ਕਰੋ, ਸੌਦਾ ਲਾਓ ਤੇ ਪਸ਼ੂ ਲਵੋ। ਧੰਨਵਾਦ ਜੀ।